ਮਾਤਰਮ! ਵੰਦੇ ਮਾਤਰਮ! ਜੋ ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਈ ਨਰਿੰਦਰ ਮੋਦੀ ਜਿੰਦਾਬਾਦ। ਭਾਈ ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
मुझे ऐसा लगा कि
दूसरा भी ले आओ, दूसरा।
ਇੱਕ 4 ਅਕਤੂਬਰ ਨੂੰ ਅਸੀਂ ਇੱਕ ਜੀਐਸਟੀ ਦੇ ਉੱਤੇ ਸੈਮੀਨਾਰ ਕਰਨ ਜਾ ਰਹੇ ਹਾਂ। ਉਸ ਦਿਨ ਆਪਣਾ ਚੰਡੀਗੜ੍ਹ ਯੂਨੀਵਰਸਿਟੀ 'ਚ ਬੈਠਕ ਹੋਈ ਸੀ, ਜਿਸ 'ਚ ਹਰ ਵਿਧਾਨ ਸਭਾ ਦਾ ਅਸੀਂ
ਰਹੇਗੀ। ਔਰ ਅਸੀਂ ਸ਼ਾਇਦ ਦੇਸ਼ ਦੀ ਨਹੀਂ, ਦੁਨੀਆ ਦੀ ਪਹਿਲੀ ਪਾਰਟੀ ਹੈ ਜਿਹੜੇ ਕਿ ਸਟੇਟਮੈਂਟਸ ਨੇ, ਉਹਨਾਂ ਦੇ ਜਿਹੜੇ ਓਪੀਨੀਅਨ ਹੈ ਜਾਂ ਉਹਨਾਂ ਦੀਆਂ ਭਾਵਨਾਵਾਂ ਹੈ, ਉਹ ਵੀ ਆਪਾਂ ਰਿਕਾਰਡ ਕਰਕੇ ਅੱਗੇ ਕਰ ਸਕੀਏ। ਮੈਂ ਇੰਨੇ ਸ਼ਬਦਾਂ ਨਾਲ ਆਪਣੀ ਗੱਲ ਨੂੰ ਇੱਥੇ ਕੰਪਲੀਟ ਕਰਦਾ। ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ।
जीएसटी का उत्सव है।
उत्सव है भाई, उत्सव है।
जीएसटी का उत्सव है।
उत्सव है भाई, उत्सव है।
जीएसटी का उत्सव है।
उत्सव है भाई, उत्सव है।
जीएसटी का उत्सव है।
उत्सव है भाई, उत्सव है।
जीएसटी का उत्सव है।
बधाई हो, बधाई हो।
मोदी जी को बधाई हो।
जनता को बधाई हो।
चलो, जनता को।
नवरात्रों की बधाई हो।
बधाई हो, बधाई हो। जनता को बधाई हो। भाई, जोर से बोलो। बधाई हो, बधाई हो।
उत्सव है जी, उत्सव है।
जीएसटी का उत्सव है।
उत्सव है जी, उत्सव है।
जीएसटी का उत्सव है।
बधाई हो, बधाई हो।
बधाई हो।
बधाई हो, बधाई हो।
नवरात्रों की बधाई हो।
उत्सव है जी, उत्सव है। बधाई हो, बधाई हो।
जनता को बधाई हो।
बधाई हो, बधाई हो।
जनता को बधाई हो।
बधाई हो, बधाई हो।
जनता को बधाई हो।
आ रहे हैं अंदर।
उत्सव है भी उत्सव है। जीएसटी का उत्सव है। बधाई हो, बधाई हो। जीएसटी की बधाई हो। बधाई हो। बधाई हो, बधाई हो।
भारत माता की जय। भारत माता की जय। श्री नरेंद्र मोदी जी की।
उत्सव ਆਇਆ, ਅੱਜ ਦਿਓ ਵਧਾਈਆਂ ਆਣ। ਜੀਐਸਟੀ ਦਾ ਉਤਸਵ ਆਇਆ, ਅੱਜ ਦਿਓ ਵਧਾਈਆਂ ਆਣ। ਜੀਐਸਟੀ ਦਾ ਉਤਸਵ ਆਇਆ, ਅੱਜ ਦਿਓ ਵਧਾਈਆਂ ਆਣ। बधाई हो, बधाई हो।
जीएसटी की बधाई हो।
बधाई हो, बधाई हो।
जीएसटी की बधाई हो।
बधाई हो, बधाई हो।
जीएसटी की बधाई।
इसलिए आप देख लो, पीएम जी ने बोला, राज्यसभा मेंबर घूम रहे हैं, ये होना चाहिए।
ਮਾਰਕੀਟ ਵਿੱਚ ਰੇਟ ਤਾਂ ਉਹੀ ਲੱਗਣੇ ਜਿਹੜੇ ਹੈ।
हाँ, वही बोल रही हूँ, वही बोल रही हूँ। जस्टिस, मैंने कहा जस्टिस आने नहीं देती।
ਨਹੀਂ, ਇਹਦੇ
ਦਵਾਈਆਂ ਦੇ ਵਿੱਚ ਲੋਕਾਂ ਨੂੰ ਫਾਇਦਾ ਹੋਇਆ ਜੀ?
ਬਹੁਤ ਫਾਇਦਾ ਹੋਇਆ ਜੀ, ਬਹੁਤ।
ਆ ਰਹੀ ਹੈ, ਫਰਕ ਪੈ ਗਿਆ ਤੇ 18 ਤੇ 5 ਪਰ ਆ ਗਏ।
ਗਰੀਬ ਬੰਦੇ ਨੂੰ, ਗਰੀਬ ਬੰਦੇ ਨੂੰ
ਇੱਕ ਦਵਾਈ ਦੱਸੋ ਵੀ ਕਿੰਨੀ ਸੀ, ਹੁਣ ਕਿੰਨੀ ਸਸਤੀ ਹੋ ਗਈ?
ਇਹਦੇ ਜਿੰਨੇ ਫੂਡ ਪ੍ਰੋਡਕਟ ਤੇ ਸਾਰੇ 18%।
ਇੱਕ ਕੱਢ ਕੇ ਸਾਨੂੰ ਦੱਸੋ ਵੀ ਕਿਹੜੀ ਕਿੰਨੀ।
ਕੋਈ ਵੀ ਦਿਖਾ ਦਿਓ।
ਪਵਨ ਕੁਮਾਰ ਜੀ, ਤੁਸੀਂ ਮੈਡੀਕਲ ਸਟੋਰ ਚਲਾ ਰਹੇ ਹੋ?
ਹਾਂਜੀ।
ਤੇ ਤੁਸੀਂ ਦੱਸੋਗੇ ਵੀ ਇਸ ਪ੍ਰੋਡਕਟ ਤੇ ਕਿੰਨੇ ਪਰਸੈਂਟ ਤੇ ਕਿੰਨੇ ਪੈਸਿਆਂ ਰੁਪਈਆਂ ਦਾ ਫਰਕ ਪਿਆ?
ਦੇਖੋ ਜੀ, ਪਹਿਲਾਂ ਇਹਦੇ ਪਰ 18% ਟੈਕਸ ਸੀਗਾ, ਹੁਣ 5% ਹੈ ਜੀ।
ਕਿੰਨਾ ਫਰਕ ਪਿਆ?
ਜਿੰਨੇ ਹੀ 13% ਪੈ ਗਿਆ।
ਨਹੀਂ ਨਹੀਂ, ਇਹ ਪਰਸੈਂਟੇਜ ਦਾ ਪਤਾ ਲੱਗ ਗਿਆ, ਰੁਪਈਆਂ 'ਚ ਕਿੰਨਾ ਘਟ ਗਿਆ?
ਇਹ ਪੈ ਗਿਆ ਜੀ 13, 80 ਕੁ ਰੁਪਏ ਦਾ ਫਰਕ ਪੈ ਗਿਆ ਜੀ।
80 ਰੁਪਏ ਦਾ ਫਰਕ।
80 ਰੁਪਏ ਇੱਕ ਪੈਕਟ ਪਿੱਛੇ ਫਰਕ ਪੈ ਗਿਆ।
ਹਾਂਜੀ।
ਦਿਓ ਵਧਾਈ ਜੀ।
बधाई हो, बधाई हो, जनता जी को बधाई हो, बधाई हो, बधाई हो,
जीएसटी की बधाई हो।
ਪਵਨ ਕੁਮਾਰ ਜੀ।
बधाई हो, बधाई हो,
ਪਵਨ ਕੁਮਾਰ ਜੀ को बधाई हो।
बधाई हो, बधाई हो, जीएसटी जी को बधाई हो।
ਇਹ ਸਾਰੇ ਬੈਨੀਫਿਟ ਅੱਗੇ ਪਬਲਿਕ ਨੂੰ ਮਿਲ ਰਹੇ ਹਨ।
ਹਾਂਜੀ।
ਬਹੁਤ ਧੰਨਵਾਦ।
की बधाई।
ਚਲ ਕੋਈ ਨਹੀਂ, ਲੱਡੂ ਖਾ ਲਓ। ਇਹਨੂੰ ਲੱਡੂ ਖਿਲਾਓ ਜੀ, ਇੱਧਰ ਲਓ, ਲੈ ਅਗਲੇ ਜੀਐਸਟੀ ਚ।
ਆਏ ਨਹੀਂ ਸੁੱਤੀ ਬਾਈ ਇੱਥੇ।
बधाई हो, बधाई हो, बधाई हो, बधाई हो, बधाई हो, बधाई हो।
ਗੋਲੀ ਤੂੰ ਖਵਾ ਦੇ, ਚੱਲ ਅੱਗੇ।
ਪੂਰਾ ਖਾਓ ਕਿਸੇ ਨਾ ਕਿਸੇ ਨੂੰ।
ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਜਨਤਾ ਨੂੰ ਜੀਐਸਟੀ ਘੱਟ ਕਰਕੇ ਬਹੁਤ ਮਤਲਬ ਵਧੀਆ ਕੰਮ ਕੀਤਾ ਔਰ ਬਹੁਤ ਫਾਇਦਾ ਦਿੱਤਾ ਹਰ ਚੀਜ਼ ਦੇ। ਮੇਰੇ ਕੋਲ ਤਾਂ ਦਵਾਈਆਂ ਹੈ ਤੇ ਦਵਾਈਆਂ ਦੇ ਵਿੱਚ ਸਾਰੇ ਰੇਟ ਘਟ ਗਏ ਹੈ, ਪਰ ਅਸੀਂ ਲਿਖ ਕੇ ਬਾਹਰ ਲਾ ਲਿਆ ਹੈ ਵੀ ਨਿਊ ਜੀਐਸਟੀ ਦੇ ਨਾਲ, ਸਿਸਟਮ ਨਾਲ ਤੁਹਾਨੂੰ ਸਭ ਨੂੰ ਦਵਾਈਆਂ ਇੱਥੋਂ ਮਿਲਣਗੀਆਂ। Thank you Modi ji, thank you BJP, thank you sir.
ਨਹੀਂ, ਇੱਕ ਮਿੰਟ।
ਨਾਲ ਜੋ ਜੀਐਸਟੀ ਦੇ ਵਿੱਚ ਮੋਦੀ ਜੀ ਨੇ ਫੈਸਿਲਿਟੀ ਦਿੱਤੀ ਹੈ, ਲਿਖ ਕੇ ਦੁਕਾਨ ਦੇ ਬਾਹਰ ਲਾ ਦਿਆ, ਸਤਿਅਮ ਮੈਡੀਕਲ ਸਟੋਰ, ਲਾਂਡਰਾ ਰੋਡ, ਖਰੜ ਤੋਂ ਨਵੇਂ ਜੀਐਸਟੀ ਦੇ ਅਕੋਰਡਿੰਗ ਤੁਹਾਨੂੰ ਦਵਾਈਆਂ ਮਿਲਣਗੀਆਂ। Thank you.
ਚਲੋ।
Thank you ਜੀ। Thank you Bhai Sahib, thank you very much. ਤੁਸੀਂ ਅੱਜ ਚਰਨ ਪਾਤੇ ਮੇਰੀ ਦੁਕਾਨ 'ਤੇ, ਬਹੁਤ ਮਿਹਰਬਾਨੀ ਸਰ।
ਠੀਕ ਹੈ ਭਾਈ ਸਾਹਿਬ।
ਅੱਛਾ ਜੀ।
बधाई हो, बधाई हो।
ਨਾਲ ਨਾਲ ਹੀ ਆ ਦੋਨੋਂ।
ਮੈਂ ਇੱਕ ਆਮ ਹਿੰਦੁਸਤਾਨੀ ਹੋਣ ਦੇ ਨਾਤੇ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਦਾ ਧੰਨਵਾਦ ਕਰਦਾ ਤੇ ਸਮੂਹ ਬੀਜੇਪੀ ਪਾਰਟੀ ਦਾ ਆਲ ਓਵਰ ਇੰਡੀਆ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਲੋਕਾਂ ਨੂੰ ਫਾਇਦਾ ਦਿੱਤਾ। ਕਿਸੇ ਨੂੰ 2 ਰੁਪਏ ਦਾ ਫਾਇਦਾ ਹੋਊਗਾ, ਕਿਸੇ ਨੂੰ 1.5 ਲੱਖ ਦਾ ਫਾਇਦਾ ਹੋਊਗਾ ਜੀ। ਠੀਕ ਹੈ, ਜਿਨ੍ਹਾਂ ਨੇ ਗੱਡੀਆਂ ਲੈਣੀਆਂ ਉਹਨਾਂ ਨੂੰ ਵੀ ਬਹੁਤ ਫਾਇਦਾ ਹੋਊਗਾ, ਜਿਹਦੇ ਨਾਲ ਸਾਡੀ ਗੱਡੀ ਆਪਣੀ ਕੰਟਰੀ ਦਾ ਇਕਨੋਮੀ 'ਚ ਪੈਸਾ ਆਊਗਾ, ਉਹਦੇ ਨਾਲ ਸਾਡੀ ਇਕਨੋਮੀ ਗਰੋ ਕਰੂਗੀ। ਬਹੁਤ ਬਹੁਤ ਧੰਨਵਾਦ ਮੋਦੀ ਸਾਹਿਬ ਦਾ।
ਗ੍ਰੇਟ। बधाई हो, बधाई हो।
ਹੋਂਡਾ ਐਕਟਿਵਾ 110 ਸੀਸੀ ਜੀ। ਇਹ ਅੱਜ ਮੈਂ ਦਿਨ ਤਾਂ ਸਿਲੈਕਟ ਕੀਤਾ ਜੀ, ਅੱਜ ਮੋਦੀ ਸਾਹਿਬ ਨੇ ਸਾਡੇ ਨਾਲ ਜੀਐਸਟੀ ਘਟਾਤਾ ਜੀ। ਠੀਕ ਹੈ ਜੀ, ਮੈਨੂੰ ਇਹ ਸਕੂਟਰ ਜੀਐਸਟੀ ਘੱਟ ਕਰਨ ਕਰਕੇ 8000 ਰੁਪਏ ਸਸਤਾ ਮਿਲਿਆ।
Very good.
बधाई हो, बधाई हो, बधाई हो, बधाई हो।
ਹੋ ਗਈ? ਉਹ ਜਾ ਕੁੜੀਏ, ਚੱਲ ਜਾ। ਆ ਜਾਓ, ਆ ਜਾਓ।
बधाई हो, बधाई हो।
हाँ जी, ले लो।
बधाई हो, बधाई हो।
ਇੱਥੇ ਹੀ ਖੜਾ ਹੋ ਜਾਓ ਬਸ।
1000 ਦਾ ਆਪਾਂ ਨੂੰ 10,000 ਦਾ ਫਾਇਦਾ ਹੋਇਆ।
10,000 ਦਾ ਫਾਇਦਾ ਹੋ ਗਿਆ। ਖੁਸ਼ ਹੋ ਤੁਸੀਂ? 10,000 ਮੇਰਾ ਫਾਇਦਾ ਹੋਇਆ।
10 ਬਈ 10,000 ਦਾ ਫਾਇਦਾ ਹੋਇਆ।
ਬਹੁਤ ਵਧੀਆ, ਸ਼ਾਬਾਸ਼।
ਚਲੋ। जीएसटी की बधाई हो, बधाई हो, बधाई हो।
ਯਾਨੀ 6500 ਰੁਪਈਆ, 7347 ਰੁਪਏ ਘਟ ਗਏ ਇੱਕ ਸਕੂਟਰ ਪਿੱਛੇ। ਬੜੀ ਵੱਡੀ ਗੱਲ ਹੈ। ਲਓ ਫਿਰ ਮੂੰਹ ਮਿੱਠਾ ਕਰੋ।
ਅੱਛਾ, ਇਹ ਦੱਸੋ, ਖੁਸ਼ ਹੈ ਕਸਟਮਰ ਵੀ ਖੁਸ਼ ਹੈ, ਤੁਸੀਂ ਵੀ ਖੁਸ਼ ਹੋ?
ਆਲਰੇਡੀ ਉਹਨਾਂ ਨੇ ਜੋ ਵੈਟ ਘਟਾਇਆ, ਜੋ ਜੀਐਸਟੀ ਘਟਾਇਆ, ਉਹਦੇ ਕਰਕੇ ਸਾਡੇ ਕੋਲ ਹੁਣ ਕਸਟਮਰ ਦੀ ਵਾਕਿੰਗ ਵਧੀ ਹੈ, ਕਸਟਮਰ ਵਧਿਆ, ਸਾਡਾ ਬਿਜ਼ਨਸ ਵਧਿਆ, ਸਾਡੇ ਕੋਲ ਹੁਣ ਜ਼ਿਆਦਾ ਸੇਲ ਵਧੀ ਹੈ। ਠੀਕ ਹੈ ਜੀ, ਇਸ ਲਈ ਸਾਰਾ ਜਿਹੜਾ ਇਹਦਾ ਜਾਂਦਾ ਵਾ ਸ਼੍ਰੇਅ, ਉਹ ਸਿਰਫ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਜਾਂਦਾ ਜੀ। ਬਹੁਤ ਧੰਨਵਾਦ। ਉਹਦੇ ਕਰਕੇ ਹੁਣ ਆਪਾਂ ਤੁਹਾਨੂੰ ਓਨਲੀ 92,000 ਦਾ ਦੇਵਾਂਗੇ, ਜਿਹਦੇ ਵਿੱਚ ਤੁਹਾਨੂੰ 6000 7000 ਰੁਪਏ ਅਸੀਂ ਡਿਸਕਾਊਂਟ ਦੇ ਰਹੇ ਹਾਂ। ਬਟ ਉਹ ਅਸੀਂ ਆਪਣੇ ਡੀਲਰਸ਼ਿਪ ਤੋਂ ਨਹੀਂ ਦੇ ਰਹੇ, ਉਹ ਸਿਰਫ ਮੋਦੀ ਜੀ ਦੇ ਜੋ ਜੀਐਸਟੀ ਘਟਿਆ ਉਹਨਾਂ ਦੇ ਕਰਕੇ ਦੇ ਰਹੇ ਹਾਂ। ਉਹਦੇ ਲਈ ਅਸੀਂ ਬਹੁਤ ਧੰਨਵਾਦੀ ਹਾਂ, ਜਿਹਦੇ ਕਰਕੇ ਸਾਡੇ ਕੋਲੇ ਕਸਟਮਰ ਵਧ ਰਿਹਾ, ਬਿਜ਼ਨਸ ਵਧ ਰਿਹਾ, ਸਾਡੀ ਕੰਪਨੀ ਦਾ ਸ਼ੇਅਰ ਵਧ ਰਿਹਾ।
ਮੈਂ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮੇਰੇ ਲਈ ਇੰਨਾ ਕੁਝ ਕੀਤਾ ਗਿਆ, 8000 ਰੁਪਏ ਘੱਟ ਕੀਤਾ ਗਿਆ। ਬਹੁਤ ਬਹੁਤ ਧੰਨਵਾਦ।
ਜੀ ਸਰ, ਧੰਨਵਾਦ ਜੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਬਹੁਤ ਬਹੁਤ, ਜਿਨ੍ਹਾਂ ਨੇ ਵੈਟ ਘਟਾਇਆ।
ਇਧਰ ਦੇਖਿਏ।
ਕਸਟਮਰ ਦੀ ਵਾਕਿੰਗ ਵਧੀ ਆ ਆਪਣੇ ਕੋਲ, ਉਹਦੇ ਕਰਕੇ ਸੇਲ ਵੀ ਵਧੇਗੀ, ਇੰਪਰੂਵ ਹੋਏਗਾ ਸਾਡਾ ਬਿਜ਼ਨਸ, TVS ਦਾ ਸ਼ੇਅਰ ਵਧੇਗਾ ਸਾਡੇ ਕੋਲੇ। ਬਹੁਤ ਧੰਨਵਾਦ ਜੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਔਰ ਸਾਡਾ
ਫਿਰ ਇੱਕ ਵਾਰੀ ਦੁਬਾਰਾ ਗੱਲ ਨਹੀਂ ਬਣੀ ਹੈ ਤਾਂ ਤੁਹਾਨੂੰ ਘੁਮਾਉਣੀ।
I think ਜਿਹੜੇ ਆਪਣੀ 18% ਵਾਲੀ ਸਲੈਬ ਹੈ।
ਇਹਦਾ ਕਿੰਨਾ ਫਰਕ, ਪਹਿਲਾਂ ਕਿੰਨੇ ਦਾ ਤੇ ਹੁਣ ਕਿੰਨੇ ਦਾ ਪਊਗਾ?
ਜੇ ਮੰਨ ਲਓ 6000 ਹੈ ਤਾਂ 10% ਦਾ ਫਰਕ ਪਏਗਾ, ਨੀਅਰ ਅਬਾਊਟ 500।
5,000 ਫਰਕ ਪਿਆ। ਹੁਣ ਇਹ ਗੱਡੀ ਦਾ 2000 ਦਾ ਫਰਕ ਹੈ।
2400 ਰੁਪਏ ਦਾ, 2400-2500। ਚਾਹ ਪਾਣੀ ਬਹੁਤ।
ਬਹੁਤ ਵਧੀਆ ਜੀ, thank you so much. ਲੱਡੂ ਲਿਆਓ ਬਈ।
बधाई हो, बधाई हो।
ਧੰਨਵਾਦ, ਧੰਨਵਾਦ, ਮੋਦੀ ਜੀ ਦਾ ਧੰਨਵਾਦ, ਠੀਕ ਹੈ।
ਧੰਨਵਾਦ, ਧੰਨਵਾਦ। ਮੋਦੀ ਜੀ ਦਾ ਧੰਨਵਾਦ। ਧੰਨਵਾਦ, ਧੰਨਵਾਦ।
मोदी जी का धन्यवाद।
ਧੰਨਵਾਦ, ਧੰਨਵਾਦ।
मोदी जी का धन्यवाद।
ਧੰਨਵਾਦ, ਧੰਨਵਾਦ।
मोदी जी का धन्यवाद।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ, ਜੋ ਅੱਜ ਤੁਸੀਂ ਕਰਿਆ।
ਅੱਜ ਜੀਐਸਟੀ ਜਿਹੜੇ ਬੈਨੀਫਿਟ ਮਿਲੇ ਆ, ਪਹਿਲਾ ਨਵਰਾਤਰਾ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਹੁਤ ਵੱਡਾ ਤੋਹਫਾ ਦਿੱਤਾ ਸਾਡੇ ਭਾਰਤ ਵਾਸੀਆਂ ਨੂੰ। ਔਰ ਅੱਜ ਅਸੀਂ ਜਾ ਕੇ ਦੇਖਿਆ ਮਾਰਕੀਟ ਦੇ ਵਿੱਚ, ਦੋ ਗੱਲਾਂ ਸਾਹਮਣੇ ਆ ਰਹੀਆਂ, ਇੱਕ ਤਾਂ ਕਸਟਮਰ ਬਹੁਤ ਖੁਸ਼ ਹੈ। ਅਸੀਂ ਹੁਣ ਇੱਥੇ TVS ਦੀ ਦੁਕਾਨ ਤੇ ਖੜ੍ਹੇ ਹਾਂ, 7-8 ਹਜ਼ਾਰ ਤੋਂ ਲੈ ਕੇ 10,000 ਤੱਕ ਇੱਕ ਸਕੂਟਰ ਬਾਈਕ ਦੇ ਪਿੱਛੇ ਫਾਇਦਾ ਹੋ ਰਿਹਾ ਔਰ ਇਸ ਦੇ ਨਾਲ ਹੀ ਕਾਰਾਂ ਤੇ ਬਹੁਤ ਵੱਡਾ ਫਾਇਦਾ ਹੋ ਰਿਹਾ ਹੈ, ਸੀਮੈਂਟ ਤੇ ਬਹੁਤ ਫਾਇਦਾ ਹੋ ਰਿਹਾ ਹੈ। 1 ਲੀਟਰ ਘਿਓ ਦੇ ਪਿੱਛੇ 35 ਰੁਪਏ ਦੇ ਫਾਇਦੇ ਦੀ ਗੱਲ ਤੁਹਾਨੂੰ ਦੱਸੀ ਗਈ ਹੈ ਕਿ ਇਹ ਹੋ ਰਿਹਾ ਹੈ ਤੇ ਦੁਕਾਨਦਾਰ ਇਸ ਕਰਕੇ ਖੁਸ਼ ਹੈ ਕਿ ਉਹਨਾਂ ਦੀ ਸੇਲ ਬਹੁਤ ਵਧ ਗਈ ਹੈ। ਤੇ ਜਿਹੜੀ ਸਾਡੀ ਭਾਰਤੀ ਮਾਰਕੀਟ ਆ, ਉਸ ਦੇ ਵਿੱਚ ਵੱਡਾ ਉਛਾਲ ਆਇਆ ਅੱਜ ਔਰ ਅੱਜ ਜਿਹੜੇ ਕਸਟਮਰ ਆ, ਉਹ ਬਹੁਤ ਖੁਸ਼ ਨੇ, ਖੁਸ਼ਹਾਲੀ ਹੋਈ ਆ ਤੇ ਸਾਰਾ ਬਾਜ਼ਾਰ ਜਿਹੜਾ ਉਹ ਪ੍ਰਧਾਨ ਮੰਤਰੀ ਦਾ ਧੰਨਵਾਦ ਕਰ ਰਿਹਾ।
Thank you ਜੀ।
ਗਿੱਲ ਸਾਹਿਬ, ਅੱਜ ਜੀਐਸਟੀ ਬਚਤ ਉਤਸਵ ਰੈਲੀ ਬਾਰੇ ਦੱਸੋ ਜੀ।
ਦੇਖੋ, ਅੱਜ ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜੀਆਂ ਜੀਐਸਟੀ ਦੀਆਂ ਦਰਾਂ ਘਟਾਈਆਂ ਗਈਆਂ, ਅੱਜ ਇਹ ਜੀਐਸਟੀ ਬਚਤ ਉਤਸਵ ਜਿਹੜਾ ਇਹ ਅੱਜ ਮਨਾਇਆ ਜਾ ਰਿਹਾ। ਤੁਸੀਂ ਦੇਖੋ ਵੀ ਇਹਦੀ ਆਮ ਤੌਰ ਤੇ ਕੀ ਹੁੰਦਾ ਵੀ ਲੋਕ ਪਹਿਲਾਂ ਮੰਗ ਕਰਦੇ ਨੇ ਵੀ ਘਟਾਓ, ਘਟਾਓ, ਤੇ ਫਿਰ ਜਾ ਕੇ ਕਿਤੇ ਲੋਕ ਕਹਿੰਦੇ ਵੀ ਮਤਲਬ ਲੀਡਰ ਜਾਂ ਸਰਕਾਰਾਂ ਕਹਿੰਦੀਆਂ ਵੀ ਕੋਈ ਨਹੀਂ, ਦੇਖਦੇ ਆ, ਕਰਦੇ ਆ। ਪਰ ਇਹ ਪਹਿਲੀ ਵਾਰ ਹੋਇਆ ਵੀ ਜਦੋਂ ਸ਼੍ਰੀ ਮਾਨਨੀਯ ਸਾਡੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੇ ਆ ਜੀਐਸਟੀ ਜਿਹੜਾ ਬਹੁਤ ਦਰਾਂ ਜਿਹੜੀ ਚਾਰ ਸੀ, 28, 18, 12 ਤੇ 5, ਤੇ ਉਹ ਘਟਾ ਕੇ ਜਿਹੜੀਆਂ ਦੋ ਦਰਾਂ ਕਰਤੀਆਂ, 5 ਔਰ 18, ਜਿਹਦੇ ਨਾਲ ਕਿ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਬਹੁਤ ਸਸਤੀਆਂ ਹੋਈਆਂ, ਇਲੈਕਟ੍ਰੋਨਿਕ ਵਸਤਾਂ ਬਹੁਤ ਸਸਤੀਆਂ ਹੋਈਆਂ। ਅਸੀਂ ਆ ਸ਼ੋਰੂਮ 'ਚ ਖੜ੍ਹੇ ਆ ਤੇ ਇਹ ਬਾਈਕ ਦੇਖੋ, ਇਹ ਕਹਿੰਦੇ ਵੀ ਅੱਜ ਅਸੀਂ ਨੌ ਬਾਈਕ ਜਿਹੜੇ ਵੇਚ ਚੁੱਕੇ ਆ ਤੇ ਅਜੇ ਦੋ ਤਿੰਨ ਹੋਰ ਇਹਨਾਂ ਦੀ ਡੀਲ ਚੱਲਦੀ ਹੈ। ਸੋ ਬਹੁਤ ਵੱਡਾ ਜਿਹੜਾ ਹੁਲਾਰਾ ਹੈ, ਖੇਤੀਬਾੜੀ ਦੀਆਂ ਵਸਤਾਂ ਜਿਹੜੀਆਂ ਸਸਤੀਆਂ ਹੋਈਆਂ, ਟਰਾਂਸਪੋਰਟ ਦਾ ਸਸਤਾ ਹੋਇਆ। ਸੋ ਇਹ ਬਹੁਤ ਵੱਡਾ ਜਿਹੜਾ ਮੈਂ ਕਹਿੰਦਾ ਵੀ ਇਕੋਨਮੀ ਨੂੰ ਇਹ ਹੁਲਾਰਾ ਮਿਲੇਗਾ ਔਰ ਦੇਸ਼ ਹੋਰ ਮਜ਼ਬੂਤ ਹੋਊਗਾ ਔਰ ਤਰੱਕੀ ਕਰੇਗਾ।
ਧੰਨਵਾਦ ਜੀ।
ਹਾਂਜੀ ਸ਼ਰਮਾ ਜੀ, ਅੱਜ ਜੀਐਸਟੀ ਬਾਰੇ ਰੈਲੀ ਕਰੀ ਹੈ, ਲੋਕਾਂ ਨੂੰ ਜਾਗਰੂਕਤਾ, ਕੀ ਕਹਿਣਾ ਚਾਹੁੰਦੇ ਹੋ?
ਨਰਿੰਦਰ ਮੋਦੀ ਜੀ ਨੇ ਇਸ ਵਾਰ ਲਾਲ ਕਿਲੇ ਤੋਂ ਭਾਸ਼ਣ ਦਿੰਦੇ ਹੋਏ ਕਿਹਾ ਸੀ ਕਿ ਬਹੁਤ ਵੱਡਾ ਤੋਹਫਾ ਦੀਵਾਲੀ ਤੇ ਮੈਂ ਆਪਣੇ ਦੇਸ਼ ਦੇ ਲੋਕਾਂ ਨੂੰ ਦਿਆਂਗਾ, ਔਰ ਉਹਨਾਂ ਨੇ ਆਪਣੀ ਗੱਲ ਨੂੰ ਸੱਚ ਕਰਕੇ ਦਿਖਾਇਆ ਹੈ। ਅੱਜ ਪਹਿਲੇ ਨਰਾਤੇ ਤੋਂ ਬਹੁਤ ਸਾਰੀਆਂ ਘਰੇਲੂ ਉਪਯੋਗ ਦੀਆਂ ਜਿਹੜੀਆਂ ਵਸਤੂਆਂ ਨੇ, ਜਿਹੜੀਆਂ ਆਮ ਲੋਕ ਇਸਤੇਮਾਲ ਕਰਦੇ ਨੇ, ਉਹਨਾਂ ਦੇ ਉੱਤੇ ਜੀਐਸਟੀ ਦੀਆਂ ਦਰਾਂ 'ਚ ਬਹੁਤ ਵੱਡਾ ਗਿਰਾਵਟ ਆਈ ਹੈ, ਜਿਹਦੇ ਕਰਕੇ ਉਹ ਚੀਜ਼ਾਂ ਬਹੁਤ ਜ਼ਿਆਦਾ ਸਸਤੀਆਂ ਹੋਈਆਂ। ਉਹਦਾ ਲਾਭ ਦੇਸ਼ ਦੇ ਕਰੋੜਾਂ ਕਰੋੜ ਲੋਕਾਂ ਨੂੰ, ਵਪਾਰੀਆਂ ਨੂੰ, ਮੈਨੂਫੈਕਚਰਿੰਗ ਇੰਡਸਟਰੀ ਨੂੰ, ਸਭ ਨੂੰ ਮਿਲਿਆ ਹੈ। ਉਸੇ ਸੰਦਰਭ 'ਚ ਹੀ ਅੱਜ ਅਸੀਂ ਇੱਕ ਮਾਰਕੀਟ ਦੇ ਅੰਦਰ ਜਾ ਕਰਕੇ ਲੋਕਾਂ ਨੂੰ ਵਧਾਈ ਵੀ ਦਿੱਤੀ, ਦੁਕਾਨਦਾਰਾਂ ਨੂੰ, ਜਿਹੜੇ ਕੰਜ਼ਿਊਮਰ ਸੀ, ਕਸਟਮਰ ਜਿਹੜੇ ਆਏ ਹੋਏ ਸੀ, ਉਹਨਾਂ ਨੂੰ ਮਿਲੇ ਔਰ ਲੋਕਾਂ ਨੇ ਬੜੀ ਖੁਸ਼ੀ ਪ੍ਰਗਟ ਕੀਤੀ। ਸਕੂਟਰ ਲੈਣ ਵਾਲੇ ਨੂੰ ਬੜੀ ਖੁਸ਼ੀ ਸੀ ਕਿ 7000 ਰੁਪਈਆ ਰੇਟ ਘਟ ਗਿਆ ਸਕੂਟਰ ਦਾ। ਸਾਈਕਲ ਜਿਹੜਾ 5000 ਰੁਪਏ ਦਾ ਮਿਲਦਾ ਸੀ, ਉਹ 4000 ਰੁਪਏ ਦਾ ਰਹਿ ਗਿਆ। ਕਾਰ ਦੇ ਜੇ ਟਾਇਰ ਪਵਾਉਣੇ ਆ ਤਾਂ 2000 ਰੁਪਈਏ ਸਸਤੇ ਹੋ ਗਏ। ਸਾਰੀਆਂ ਦਵਾਈਆਂ ਜਿਹੜੀਆਂ ਉਹ 7% ਤੋਂ ਲੈ ਕੇ 13% ਤੱਕ ਸਸਤੀਆਂ ਹੋ ਗਈਆਂ। ਸੋ ਇਹ ਜਿਹੜਾ ਇੱਕ ਵੱਡਾ ਲਾਭ ਮਿਲਿਆ ਹੈ, ਉਹਦੇ ਕਰਕੇ ਬੜੀ ਦੇਸ਼ ਦੇ ਅੰਦਰ ਖੁਸ਼ੀ ਦੀ ਲਹਿਰ ਹੈ। ਸੋ ਉਸੇ ਹੀ ਖੁਸ਼ੀ ਲੋਕਾਂ ਨਾਲ ਸਾਂਝੀ ਕਰਨ ਲਈ, ਲੋਕਾਂ ਨੂੰ ਵਧਾਈ ਦੇਣ ਲਈ ਅੱਜ ਖਰੜ ਦੇ ਅੰਦਰ ਸਾਡੇ ਸਭ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ ਮਾਰਕੀਟ 'ਚ ਜਾ ਕੇ ਦੁਕਾਨਦਾਰਾਂ ਨਾਲ, ਸਭ ਲੋਕਾਂ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨਾਲ ਖੁਸ਼ੀ ਵੀ ਸਾਂਝੀ ਕੀਤੀ। ਔਰ ਮੈਨੂੰ ਬੜਾ ਅੱਛਾ ਲੱਗਿਆ ਕਿ ਜਿਹੜੇ ਕਸਟਮਰ ਉਹਨਾਂ ਦੁਕਾਨਾਂ 'ਚ ਖੜ੍ਹੇ ਸੀ, ਜਿਹੜੇ ਦੁਕਾਨਦਾਰ ਸੀ, ਉਹਨਾਂ ਨੇ ਬੜੇ ਖੁੱਲ੍ਹੇ ਮਨ ਨਾਲ ਮੋਦੀ ਸਾਹਿਬ ਦਾ ਧੰਨਵਾਦ ਕੀਤਾ ਕਿ ਉਹਨਾਂ ਦੇ ਕਰਕੇ ਜਿਹੜੀ ਆ ਉਹ ਰਾਹਤ ਮਿਲੀ ਹੈ ਔਰ ਲੋਕਾਂ ਦੀ ਜੇਬ 'ਚ ਪੈਸਾ ਵਧੇਗਾ, ਉਹ ਹੋਰ ਤਰ੍ਹਾਂ ਸਮਾਨ ਖਰੀਦ ਸਕਣਗੇ।
ਜਿਹੜਾ ਸਰ ਤੁਸੀਂ ਕਹਿ ਰਹੇ ਹੋ ਲੋਕਾਂ ਨੂੰ ਫਾਇਦਾ ਹੋਇਆ, ਜਿਹੜੇ ਆਲਰੇਡੀ ਲੋਕਾਂ ਨੇ, ਦੁਕਾਨਦਾਰਾਂ ਨੇ ਮਟੀਰੀਅਲ ਖਰੀਦਿਆ ਵਿਆ 18% ਜੋ ਵੀ ਪਹਿਲਾਂ ਤੁਹਾਡਾ ਸਪੈਸੀਫਿਕੇਸ਼ਨ ਸੀਗੀਆਂ, ਤਾਂ ਉਹਨਾਂ ਨੂੰ ਦਿੱਕਤ ਨਹੀਂ ਆਏਗੀ?
ਜੀ ਜੀ।
ਉਹ ਕਹਿਣਗੇ ਵੀ ਸਾਨੂੰ ਤਾਂ, ਅਸੀਂ ਤਾਂ ਪਹਿਲੇ ਰੇਟ 'ਤੇ ਖਰੀਦੀ ਬੈਠੇ ਹਾਂ।
ਨਹੀਂ, ਉਹਦੇ ਲਈ ਸਰਕਾਰ ਨੇ ਰਸਤਾ ਬਣਾਇਆ ਹੈ। ਉਹ ਜਦੋਂ ਬਿੱਲ ਕੱਟਣਗੇ, ਮਾਈਨਸ ਕਰਕੇ ਕਿ ਇੰਨਾ ਪਰਸੈਂਟ ਸੀਗਾ, ਇੰਨੇ ਪਰਸੈਂਟ ਕੱਟ ਕੇ ਉਹ ਸਾਰਾ ਜੀਐਸਟੀ ਰਿਫੰਡ ਆਏਗਾ ਉਹਨਾਂ ਨੂੰ। ਉਹਦਾ ਆਲਰੇਡੀ ਸਰਕਾਰ ਨੇ ਉਹਨਾਂ ਨੂੰ ਦੱਸਿਆ ਹੋਇਆ ਹੈ ਔਰ ਉਹ ਸਾਰਾ ਰਿਫੰਡ ਜਿਹੜਾ ਉਹਨਾਂ ਨੇ ਐਕਸਟਰਾ ਪੇ ਕੀਤਾ ਹੋਏਗਾ, ਘਟਣ ਤੋਂ ਬਾਅਦ ਉਹ ਸਾਰਾ ਪੈਸਾ ਉਹਨਾਂ ਦੇ ਅਕਾਊਂਟ 'ਚ ਵਾਪਸ ਆਏਗਾ।
ਅਗਰ ਕੋਈ ਦੁਕਾਨਦਾਰ ਇਸ ਤਰ੍ਹਾਂ ਦੀ ਨਕਲੀ ਏਜੰਸੀ ਕਰਦਾ ਹੈ ਵੀ ਸਾਡੇ ਕੋਲ ਤਾਂ ਇਹ ਕੋਈ ਨੋਟੀਫਿਕੇਸ਼ਨ, ਕੋਈ ਗੱਲਬਾਤ ਨਹੀਂ, ਐਵੇਂ ਡਰਾਮੇਬਾਜ਼ੀ ਕਰਦਾ, ਫਿਰ ਕਿਵੇਂ ਡੀਲ ਕਰੋਗੇ ਉਹਨੂੰ?
ਨਹੀਂ ਨਹੀਂ, ਉਹਨੂੰ ਸਮਝਾਵਾਂਗੇ ਜਾ ਕੇ ਪਿਆਰ ਨਾਲ, ਉਹਨੂੰ ਕਹਾਂਗੇ ਭਾਈ ਆ ਤੇਰਾ ਰਿਫੰਡ ਕਰਾਉਂਦੇ ਹਾਂ। ਵੈਸੇ ਤਾਂ ਉਹ ਆਲਰੇਡੀ ਮਹਿਕਮੇ ਨੇ ਸਭ ਜਗ੍ਹਾ ਤੇ ਸ਼ੁਰੂ ਕੀਤਾ ਹੋਇਆ ਹੈ ਔਰ ਸਭ ਦੁਕਾਨਦਾਰ ਭਰਾ ਬੜੇ ਸਿਆਣੇ ਨੇ ਇਸ ਮਾਮਲੇ 'ਚ, ਦਿੱਤਾ ਪੈਸਾ ਵਾਪਸ ਕਿਵੇਂ ਲੈਣਾ ਉਹਨਾਂ ਨੂੰ ਸਭ ਨੂੰ ਪਤਾ ਹੈ। ਫਿਰ ਵੀ ਕੋਈ ਦਿੱਕਤ ਆਏਗੀ, ਉਹਦੀ ਪੂਰੀ ਮਦਦ ਕਰਾਂਗੇ।
ਠੀਕ ਹੈ। ਹਾਂਜੀ, ਮੰਡਲ ਪ੍ਰਧਾਨ ਗੁਪਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਜੀਐਸਟੀ ਦਰਾਂ ਨੂੰ ਲੈ ਕੇ ਰਹੇ ਹੋ।
ਅੱਜ ਅਸੀਂ ਮੋਦੀ ਜੀ ਦੁਆਰਾ ਜਿਹੜੇ ਜੀਐਸਟੀ ਦੀ ਦਰਾਂ ਘਟਾਈ ਗਈਆਂ, ਉਸ ਬਾਰੇ ਅਸੀਂ ਬਾਜ਼ਾਰ 'ਚ ਘੁੰਮ ਕੇ ਇਕੱਲੀ ਇਕੱਲੀ ਦੁਕਾਨ 'ਤੇ ਜਾ ਕੇ ਲੋਕਾਂ ਨੂੰ ਜਾਗਰਤ ਕੀਤਾ ਅਤੇ ਉੱਥੇ ਗਾਹਕਾਂ ਨੂੰ ਵੀ ਪੁੱਛਿਆ ਅਤੇ ਸਾਰੇ ਖੁਸ਼ ਸੀਗੇ ਕਿ ਅੱਜ ਜੀਐਸਟੀ ਦੀ ਦਰਾਂ ਘਟਾਉਣ ਨਾਲ ਕੋਈ ਸਕੂਟਰ ਕਹਿ ਰਿਹਾ ਮੈਨੂੰ 8000 ਰੁਪਏ ਸਸਤਾ ਮਿਲ ਗਿਆ, ਕੋਈ ਸਾਈਕਲ ਕਹਿ ਰਿਹਾ ਮੈਨੂੰ 1000 ਰੁਪਏ ਸਸਤਾ ਮਿਲ ਗਿਆ। ਇੱਕ ਟਾਇਰਾਂ ਵਾਲੀ ਦੁਕਾਨ 'ਤੇ ਗਏ, ਉਹ ਕਹਿੰਦੇ ਮੈਨੂੰ ਗੱਡੀ 'ਚ 2000 ਰੁਪਏ ਦਾ ਫਾਇਦਾ ਹੋ ਗਿਆ। ਇਸ 'ਤੇ ਅਸੀਂ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਉਹਨਾਂ ਨੇ ਆਮ ਜਨਤਾ ਲਈ, ਨਿਮਨ ਵਰਗ ਲਈ, ਨੀਚੇ ਵਰਗ ਲਈ ਸਾਰਾ ਸੋਚਿਆ ਅਤੇ ਫਿਰ ਉਮੀਦ ਕਰਾਂਗੇ ਕਿ ਅੱਗੇ ਨੂੰ ਵੀ ਮੋਦੀ ਜੀ ਆਪਣੇ ਦੇਸ਼ ਦੇ ਹਰ ਵਰਗ ਲਈ, ਹਰ ਵਰਗ ਦੇ ਬਜਟ ਲਈ ਧਿਆਨ 'ਚ ਰੱਖ ਕੇ ਆਪਣਾ ਕੰਮ ਕਰੂੰਗੇ ਤੇ ਫਿਰ ਮੋਦੀ ਜੀ ਦਾ ਬਾਰ-ਬਾਰ ਅਸੀਂ ਧੰਨਵਾਦ ਕਰਦੇ ਹਾਂ।